ਸਤਿ ਸ਼੍ਰੀ ਅਕਾਲ, jagbani ਟੀਵੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਤੇ ਮੈਂ ਹਾਂ ਆਦਰਸ਼ ਜੋਸਨ। ਜਲਾਲਾਬਾਦ ਸੈਕਰਡ ਹਾਰਟ ਸਕੂਲ ਦੇ ਵਿੱਚ ਪਹੁੰਚੇ ਹਾਂ, ਜਿੱਥੇ ਮੈਰੀ ਕ੍ਰਿਸਮਸ ਨੂੰ ਲੈ ਕੇ ਇਹ ਪੂਰੇ ਵਰਲਡ ਦੇ ਵਿੱਚ ਇਹ ਤਿਉਹਾਰ ਮਨਾਇਆ ਜਾ ਰਿਹਾ ਹੈ। ਤਾਂ ਜਲਾਲਾਬਾਦ ਸੈਕਰਡ ਹਾਰਟ ਸਕੂਲ ਦੇ ਵਿੱਚ ਵੀ ਇਹ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਤਾਂ ਤੁਹਾਨੂੰ ਤਸਵੀਰਾਂ ਵੀ ਦਿਖਾਵਾਂਗੇ ਔਰ ਫਾਦਰ ਸਾਹਿਬ ਨਾਲ ਗੱਲਬਾਤ ਕਰਾਉਣੇ ਆ, ਕਿਵੇਂ ਦੇ ਪ੍ਰਬੰਧ ਕੀਤੇ ਗਏ ਔਰ ਕਿਵੇਂ ਦਾ ਇਹ ਤਿਉਹਾਰ ਮਨਾਇਆ ਜਾ ਰਿਹਾ ਹੈ। ਗੱਲਬਾਤ ਕਰਾਉਣੇ ਆ ਤੁਹਾਡੇ ਇਸ ਚਰਚ ਦੇ ਫਾਦਰ ਨਾਲ। ਜੀ ਫਾਦਰ ਜੀ, ਅੱਜ ਇਹ ਪੂਰੇ ਵਰਲਡ ਦੇ ਵਿੱਚ ਤਿਉਹਾਰ ਮਨਾਇਆ ਜਾ ਰਿਹਾ ਹੈ, ਕਿਵੇਂ ਦੇ ਪ੍ਰਬੰਧ ਸੀ ਆਪਣੇ ਜਲਾਲਾਬਾਦ ਦੇ ਵਿੱਚ?
ਦੇਖੋ, ਪੱਚੀ ਤਾਰੀਖ ਦਸੰਬਰ ਪੱਚੀ ਤਾਰੀਖ ਪੂਰੀ ਦੁਨੀਆ ਵਿੱਚ ਕ੍ਰਿਸਮਸ ਮਨਾਇਆ ਜਾਂਦਾ ਹੈ, ਪ੍ਰਭੂ ਯਿਸੂ ਦਾ ਜਨਮ ਦਿਨ ਮਨਾਇਆ ਜਾਂਦਾ ਹੈ। ਤੇ ਇਸ ਖੁਸ਼ੀ ਵਿੱਚ ਅਸੀਂ ਆਪਣੇ ਇਸ ਚਰਚ ਵਿੱਚ, ਇਲਾਕੇ ਵਿੱਚ ਪੰਜ ਤਾਰੀਖ ਤੋਂ ਅਸੀਂ ਅ, ਪ੍ਰਭਾਤ ਫੇਰੀ ਕੱਢੀ ਅਸੀਂ ਪਿੰਡਾਂ ਵਿੱਚ ਘਰ ਘਰ ਜਾ ਕੇ ਪ੍ਰਭੂ ਯਿਸੂ ਦਾ ਸ਼ੁਭ ਸਮਾਚਾਰ, ਸ਼ਾਂਤੀ ਦਾ, ਪਿਆਰ ਦਾ ਸੰਦੇਸ਼ ਦੇ ਕਰ ਆਇਆ। ਅਤੇ ਅੱਜ ਕੱਲ੍ਹ ਰਾਤ ਨੂੰ ਵੀ ਅਸੀਂ ਚਰਚ ਵਿੱਚ ਅ, ਪ੍ਰਾਰਥਨਾ ਸਮਾਰੋਹ ਕੀਤਾ ਸੀ, ਕਾਫੀ ਸੰਗਤ ਆਏ ਸਨ। ਫਿਰ ਕੇਕ ਸ- ਸਾਰੇ ਸੰਗਤ ਨੇ ਵੰਡਿਆ ਸੀ। ਫਿਰ ਅੱਜ ਸਵੇਰੇ ਸੰਗਤ ਵਾਸਤੇ ਖਾਸ ਪ੍ਰਾਰਥਨਾ ਸੀ, ਪ੍ਰਭੂ ਯਿਸੂ ਦਾ ਜਨਮ ਦਿਹਾੜਾ ਦਾ ਪ੍ਰਾਰਥਨਾ। ਨਾਲੇ ਇਸ ਪ੍ਰਾਰਥਨਾ 'ਚ ਬਹੁਤ ਸਾਰੇ ਲੋਕ ਆਏ ਸਨ। ਨਾਲੇ ਉਨ- ਸਾਰੀ ਸੰਗਤ ਨੂੰ ਅ, ਕੇਕ ਵੀ ਦਿੱਤਾ, ਅ, ਲੰਗਰ ਵੀ ਦਿੱਤਾ ਗਿਆ। ਅਤੇ ਇਹ ਅਸੀਂ ਵੇਖਦੇ ਹਾਂ ਬਹੁਤ ਸਾਰੇ ਲੋਕ ਗੈਰ ਕੌਮ ਦੇ ਲੋਕ ਵੀ ਆਏ ਸਨ, ਕਿਉਂਕਿ ਦੇਖੋ ਬਹੁ- ਪੂਰੀ ਦੁਨੀਆ ਵਿੱਚ ਇਹ ਮਨਾਇਆ ਜਾਂਦਾ ਹੈ, ਕਿਉਂਕਿ ਪ੍ਰਭੂ ਯਿਸੂ ਦੇਖੋ ਸਾਰੀ ਮਨੁੱਖ ਜਾਤੀ ਵਾਸਤੇ ਆਏ ਹਨ। ਉਸ ਸੰਦੇਸ਼ ਅਸੀਂ ਦਿੰਦੇ ਹਾਂ।
ਪ੍ਰਸ਼ਾਸਨ ਵੱਲੋਂ ਕਿਸ ਤਰ੍ਹਾਂ ਦਾ ਸਹਿਯੋਗ ਰਿਹਾ ਤੁਹਾਨੂੰ?
ਪ੍ਰਸ਼ਾਸਨ ਪੂਰੀ ਸਹਿਯੋਗ ਦਿੱਤਾ ਸੀ। ਕੱਲ੍ਹ ਰਾਤ ਨੂੰ ਵੀ ਆਇਆ ਸੀ, ਅ, ਪੂਰੀ ਸਿਕਿਉਰਿਟੀ ਦਾ ਪ੍ਰਬੰਧ ਕੀਤਾ ਸੀ। ਅੱਜ ਵੀ ਡੀ ਐਸ ਪੀ ਸਾਹਿਬ ਅਤੇ ਸਾਰੇ ਸਿਕਿਉਰਿਟੀ ਸਾਹਿਬ ਆਏ ਸਨ ਅਤੇ ਅ, ਸੰਗਤ ਦੇ ਲਈ ਅ, ਪੂਰੀ ਸਿਕਿਉਰਿਟੀ ਦਿੱਤਾ ਸੀ। ਉਹਨਾਂ ਨੂੰ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਤੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਇਸ ਤਿਉਹਾਰ ਤੇ?
ਦੇਖੋ, ਪ੍ਰਭੂ ਯਿਸੂ ਦਾ ਜਨਮ ਜਦੋਂ ਹੋਇਆ ਸੀ, ਉਸ ਸਮਾਂ ਅ, ਫਰਿਸ਼ਤੇ ਨੇ ਚਰਵਾਹਿਆਂ ਨੂੰ ਕਿਹਾ ਕਿ ਪ੍ਰਭੂ ਯਿਸੂ ਅ, ਬੈਤਲਹਮ ਵਿੱਚ ਜਨਮ ਲਿਆ ਹੈ, ਉਹ ਸਾਰੀ ਮਨੁੱਖ ਜਾਤੀ ਦਾ ਮੁਕਤੀਦਾਤਾ ਹੈ। ਤਾਂ ਉਹੀ ਸੰਦੇਸ਼ ਅਸੀਂ ਦੇਣਾ ਚਾਹੁੰਦਾ ਹੈ ਕਿ ਪ੍ਰਭੂ ਯਿਸੂ ਕੇਵਲ ਈਸਾਈ ਲੋਕਾਂ ਦਾ ਨਹੀਂ ਹੈ, ਸਾਰੀ ਮਨੁੱਖ ਜਾਤੀ ਦਾ ਹੈ। ਸਾਰੀ ਮਨੁੱਖ ਜਾਤੀ ਨੂੰ ਮੁਕਤੀ ਦੇਣ ਵਾਸਤੇ ਪ੍ਰਭੂ ਯਿਸੂ ਆਇਆ ਹੈ। ਸਾਨੂੰ ਸਾਰਿਆਂ ਨੂੰ ਸ਼ਾਂਤੀ, ਪਿਆਰ ਦਾ ਸੰਦੇਸ਼ ਦੇਣ ਵਾਸਤੇ ਪ੍ਰਭੂ ਯਿਸੂ ਆਇਆ ਹੈ। ਤੇ ਅਸੀਂ ਇਸ ਸਮਾਰੋਹ ਦੁਆਰਾ, ਅ, ਸਾਰੇ ਸੈਲੀਬ੍ਰੇਸ਼ਨ ਦੁਆਰਾ ਲੋਕਾਂ ਨੂੰ ਇਹ ਸੰਦੇਸ਼ ਅਸੀਂ ਦੇਣਾ ਚਾਹੁੰਦੇ ਹਾਂ ਕਿ ਪ੍ਰਭੂ ਯਿਸੂ ਸਾਰੀ ਮਨੁੱਖ ਜਾਤੀ ਦਾ ਹੈ, ਕੇਵਲ ਇੱਕ ਧਰਮ ਦਾ, ਇੱਕ ਇਲਾਕੇ ਦਾ ਨਹੀਂ, ਇੱਕ ਦੇਸ਼ ਦਾ ਨਹੀਂ ਹੈ। ਉਹ ਸਾਰੀ ਮਨੁੱਖ ਜਾਤੀ ਦਾ ਮੁਕਤੀਦਾਤਾ ਹੈ।
ਤਾਂ ਇਸ ਚਰਚ ਦੇ ਵਿੱਚ ਮੌਜੂਦ ਹਾਂ, ਸਾਡੇ ਨਾਲ ਕੁਝ ਸੇਵਾਦਾਰ ਵੀ ਮੌਜੂਦ ਨੇ, ਉਹਨਾਂ ਨਾਲ ਵੀ ਤੁਹਾਡੀ ਗੱਲਬਾਤ ਕਰਾਉਣੇ ਆ। ਜੀ ਬਾਈ ਜੀ, ਅੱਜ ਇਹ ਤਿਉਹਾਰ ਪੂਰੇ ਵਰਲਡ ਦੇ ਵਿੱਚ ਮਨਾਇਆ ਜਾ ਰਿਹਾ ਹੈ। ਤੁਸੀਂ ਇਸ ਚਰਚ ਦੇ ਨਾਲ ਸੇਵਾਦਾਰ ਬਣ ਕੇ ਕਾਫੀ ਦੇਰ ਦੇ ਜੁੜੇ ਹੋ। ਕਿਵੇਂ ਦਾ ਇਹ ਤਿਉਹਾਰ ਅੱਜ ਮਨਾਇਆ ਗਿਆ ਸੀ?
ਇਹ ਅੱਜ ਦਾ ਤਿਉਹਾਰ ਜੀ, ਅਸੀਂ ਇਹਨੂੰ ਵੱਡਾ ਦਿਨ ਕਹਿੰਦੇ ਹਾਂ ਜੀ। ਇਹ ਬੜੇ ਅੱਜ ਧੂਮ ਧਾਮ ਨਾਲ ਅਤੇ ਬਹੁਤ ਵਧੀਆ ਮਨ ਮਨਾਇਆ ਗਿਆ ਜੀ। ਬਹੁਤ ਆਨੰਦ ਆਇਆ ਜੀ ਔਰ ਬੜੇ ਖੁਸ਼ ਹਾਂ ਅਸੀਂ ਜੀ।
ਰਾਤ ਨੂੰ ਰਾਤ ਨੂੰ ਵੀ ਇਹ ਅ, ਮਤਲਬ ਪ੍ਰਾਰਥਨਾ ਸੀਗੀ?
ਹਾਂਜੀ, ਰਾਤ ਨੂੰ, ਰਾਤ ਜਦ ਬਾਰਾਂ ਵਜੇ ਪ੍ਰਭੂ ਯਿਸੂ ਦਾ ਜਨਮ ਹੋਇਆ, ਰਾਤ ਨੂੰ ਕੇਕ ਕੱਟ ਕੇ ਸਾਰਿਆਂ ਵਿੱਚ ਵੰਡ ਕੇ ਸਾਰਿਆਂ ਵਿੱਚ ਖੁਸ਼ੀਆਂ ਵੰਡੀਆਂ ਗਈਆਂ ਔਰ ਪ੍ਰਭੂ ਨੇ ਬਹੁਤ ਸਾਰਿਆਂ ਨੂੰ ਆਸ਼ੀਸ਼ ਅਤੇ ਚੰਗਿਆਈ ਦਾ ਦਿੱਤੀ ਹੈ ਜੀ।